ਮੇਰਾ ਨਾਮ ਬਰਜੇਸ਼ ਗੁਪਤਾ, ਮੈਂ ਸ਼੍ਰੀ Muktsar ਸਾਹਿਬ ਸ਼ਹਿਰ ਦਾ ਨਿਵਾਸੀ ਹਾਂ। ਜੋ ਅੱਜ ਬਾਰਿਸ਼ ਹੋਈ ਹੈ, ਪਹਿਲੇ ਤਾਂ ਆਮ ਜਨਤਾ ਨੂੰ ਬੜਾ ਸਕੂਨ ਮਿਲਿਆ ਕਿ ਜਿਹੜੀ ਬਾਰਿਸ਼ ਹੋਈ ਹੈ, ਲੇਕਿਨ ਇਸ ਬਾਰਿਸ਼ ਨੇ ਕਈ ਚੀਜ਼ਾਂ ਨੂੰ ਜਿਹੜਾ ਅ, ਜੋ ਪੰਜਾਬ ਸਰਕਾਰ ਹੈ ਜਾਂ ਸਾਡਾ ਸ਼ਹਿਰ ਦੀ ਜੋ ਰਾਜਨੀਤਿਕ ਦਾਇਰਾ ਹੈ ਮੌਜੂਦਾ ਸਰਕਾਰ ਦਾ, ਉਹ ਦਾਇਰਾ ਜਿਹੜਾ ਹੈ ਉਹਨੇ ਸਾਹਮਣੇ ਲਿਆ ਕੇ ਰੱਖਤਾ ਵੀ ਹਾਲਾਤ ਕੀ ਹੈ। ਬੜੇ ਸਮੇਂ ਤੋਂ ਅਸੀਂ ਸਾਰੇ ਹੀ ਸੰਘਰਸ਼ ਕਰ ਰਹੇ ਸੀ ਵੀ ਸ਼ਹਿਰ ਦੇ ਅੰਦਰ ਸੀਵਰੇਜ ਦੀ ਸਫਾਈ ਕਰਾਈ ਜਾਏ, ਆਉਣ ਵਾਲੇ ਟਾਈਮ ਦੇ ਵਿੱਚ ਜੇ ਬਾਰਿਸ਼ਾਂ ਹੁੰਦੀਆਂ ਤਾਂ ਬਹੁਤ ਬੁਰਾ ਹਾਲ ਹੋਏਗਾ, ਔਰ ਉਹੀ ਹੋਇਆ। ਅੱਜ ਦੀ ਪਹਿਲੀ ਬਾਰਿਸ਼ ਨੇ ਅੱਜ ਦੀ ਪਹਿਲੀ ਬਾਰਿਸ਼ ਨੇ ਦਿਖਾਤਾ ਕਿ ਆਮ ਪਾਰਟੀ ਦੀ ਜਿਹੜੀ ਸੱਤਾ ਹੈ ਉਹ ਕਿਸ ਪਲੇਟਫਾਰਮ ਤੇ ਔਰ ਕਿੱਥੇ ਕੰਮ ਕਰ ਰਹੀ ਹੈ। ਸ਼ਹਿਰ ਦਾ ਇੰਨਾ ਕੀ ਬੁਰਾ ਹਾਲ ਹੈ, ਲੋਕਾਂ ਦੇ ਘਰਾਂ 'ਚ ਬੈੱਡਾਂ ਥੱਲੇ ਤੱਕ ਪਾਣੀ ਚਲਾ ਗਿਆ, ਕਿਚਨ 'ਚ ਪਾਣੀ ਚਲਾ ਗਿਆ, ਦੁਕਾਨਾਂ ਜਿਹੜੀਆਂ ਹੈ, ਉਹ ਪੰਜ ਪੰਜ ਛੇ ਛੇ ਫੁੱਟ ਦੁਕਾਨਾਂ ਜਿਹੜੀਆਂ, ਘਾਹ ਮੰਡੀ ਦਾ ਚੌਂਕ ਹੈ, ਗਾਂਧੀ ਚੌਂਕ ਹੈ, ਉਹ ਡੁੱਬਿਆ ਪਿਆ ਹੈ। ਸਾਡੇ ਜਿਹੜੇ ਅ, ਦੁਕਾਨਦਾਰ ਵੀਰ ਆ, ਉਹਨਾਂ ਦਾ ਇੰਨਾ ਨੁਕਸਾਨ ਹੋਇਆ, ਹੱਦ ਤੋਂ ਜ਼ਿਆਦਾ ਨੁਕਸਾਨ ਹੋਇਆ, ਉਹਦਾ ਹਰਜਾਨਾ ਕੌਣ ਭਰੇਗਾ? ਹਰ ਸਾਲ ਮੈਂ ਇੱਕ ਹੀ ਬੇਨਤੀ ਕਰਦਾ ਆਇਆ, ਜੇ ਕਿਸਾਨ ਨੂੰ ਮੁਆਵਜ਼ਾ ਮਿਲ ਸਕਦਾ ਹੈ ਫਸਲ ਖਰਾਬ ਹੋਣ ਤੇ, ਤਾਂ ਸਾਡਾ ਵਪਾਰੀ ਵਰਗ ਹੈ, ਜੇ ਇਹੋ ਜਿਹੇ ਮੌਸਮ 'ਚ ਜਾਂ ਕਿਸੇ ਵੀ ਤਰ੍ਹਾਂ ਦਾ ਜੇ ਵਪਾਰੀ ਵਰਗ ਦਾ ਨੁਕਸਾਨ ਹੁੰਦਾ ਹੈ ਤਾਂ ਵਪਾਰੀ ਵਰਗ ਨੂੰ ਵੀ ਸਰਕਾਰ ਮੁਆਵਜ਼ਾ ਜ਼ਰੂਰ ਦੇਵੇ। ਤਾਂ ਜੋ ਅੱਜ ਦੇ ਨੁਕਸਾਨ ਹੋਣਗੇ, ਅਸੀਂ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੇ ਸਾਰੇ ਪੰਜਾਬ ਦੇ ਵਪਾਰੀ ਵਰਗ ਦਾ ਜਿੰਨਾ ਵੀ ਨੁਕਸਾਨ ਹੋਏਗਾ ਉਹ ਵੀ ਤੁਸੀਂ ਪ੍ਰਦਾ- ਉਹ ਉਹ ਵੀ ਤੁਸੀਂ ਜ਼ਰੂਰ ਉਸ ਉਹਨ- ਉਹਦਾ ਭੁਗਤਾਨ ਕਰੋ ਦੁਕਾਨ। ਮੇਰਾ ਨਾਮ ਬਰਜੇਸ਼ ਗੁਪਤਾ, ਮੈਂ ਸ਼੍ਰੀ Muktsar ਸਾਹਿਬ ਸ਼ਹਿਰ ਦਾ ਨਿਵਾਸੀ ਹਾਂ। ਜੋ ਅੱਜ ਬਾਰਿਸ਼ ਹੋਈ ਹੈ, ਪਹਿਲੇ ਤਾਂ ਆਮ ਜਨਤਾ ਨੂੰ ਬੜਾ ਸਕੂਨ ਮਿਲਿਆ ਕਿ ਜਿਹੜੀ ਬਾਰਿਸ਼ ਹੋਈ ਹੈ, ਲੇਕਿਨ ਇਸ ਬਾਰਿਸ਼ ਨੇ ਕਈ ਚੀਜ਼ਾਂ ਨੂੰ ਜਿਹੜਾ ਅ, ਜੋ ਪੰਜਾਬ ਸਰਕਾਰ ਹੈ ਜਾਂ ਸਾਡਾ ਸ਼ਹਿਰ ਦੀ ਜੋ ਰਾਜਨੀਤਿਕ ਦਾਇਰਾ ਹੈ ਮੌਜੂਦਾ ਸਰਕਾਰ ਦਾ, ਉਹ ਦਾਇਰਾ ਜਿਹੜਾ ਹੈ ਉਹਨੇ ਸਾਹਮਣੇ ਲਿਆ ਕੇ ਰੱਖਤਾ ਵੀ ਹਾਲਾਤ ਕੀ ਹੈ। ਬੜੇ ਸਮੇਂ ਤੋਂ ਅਸੀਂ ਸਾਰੇ ਹੀ ਸੰਘਰਸ਼ ਕਰ ਰਹੇ ਸੀ ਵੀ ਸ਼ਹਿਰ ਦੇ ਅੰਦਰ ਸੀਵਰੇਜ ਦੀ ਸਫਾਈ ਕਰਾਈ ਜਾਏ, ਆਉਣ ਵਾਲੇ ਟਾਈਮ ਦੇ ਵਿੱਚ ਜੇ ਬਾਰਿਸ਼ਾਂ ਹੁੰਦੀਆਂ ਤਾਂ ਬਹੁਤ ਬੁਰਾ ਹਾਲ ਹੋਏਗਾ, ਔਰ ਉਹੀ ਹੋਇਆ। ਅੱਜ ਦੀ ਪਹਿਲੀ ਬਾਰਿਸ਼ ਨੇ ਅੱਜ ਦੀ ਪਹਿਲੀ ਬਾਰਿਸ਼ ਨੇ ਦਿਖਾਤਾ ਕਿ ਆਮ ਪਾਰਟੀ ਦੀ ਜਿਹੜੀ ਸੱਤਾ ਹੈ ਉਹ ਕਿਸ ਪਲੇਟਫਾਰਮ ਤੇ ਔਰ ਕਿੱਥੇ ਕੰਮ ਕਰ ਰਹੀ ਹੈ। ਸ਼ਹਿਰ ਦਾ ਇੰਨਾ ਕੀ ਬੁਰਾ ਹਾਲ ਹੈ, ਲੋਕਾਂ ਦੇ ਘਰਾਂ 'ਚ ਬੈੱਡਾਂ ਥੱਲੇ ਤੱਕ ਪਾਣੀ ਚਲਾ ਗਿਆ, ਕਿਚਨ 'ਚ ਪਾਣੀ ਚਲਾ ਗਿਆ, ਦੁਕਾਨਾਂ ਜਿਹੜੀਆਂ ਹੈ, ਉਹ ਪੰਜ ਪੰਜ ਛੇ ਛੇ ਫੁੱਟ ਦੁਕਾਨਾਂ ਜਿਹੜੀਆਂ, ਘਾਹ ਮੰਡੀ ਦਾ ਚੌਂਕ ਹੈ, ਗਾਂਧੀ ਚੌਂਕ ਹੈ, ਉਹ ਡੁੱਬਿਆ ਪਿਆ ਹੈ। ਸਾਡੇ ਜਿਹੜੇ ਅ, ਦੁਕਾਨਦਾਰ ਵੀਰ ਆ, ਉਹਨਾਂ ਦਾ ਇੰਨਾ ਨੁਕਸਾਨ ਹੋਇਆ, ਹੱਦ ਤੋਂ ਜ਼ਿਆਦਾ ਨੁਕਸਾਨ ਹੋਇਆ, ਉਹਦਾ ਹਰਜਾਨਾ ਕੌਣ ਭਰੇਗਾ? ਹਰ ਸਾਲ ਮੈਂ ਇੱਕ ਹੀ ਬੇਨਤੀ ਕਰਦਾ ਆਇਆ, ਜੇ ਕਿਸਾਨ ਨੂੰ ਮੁਆਵਜ਼ਾ ਮਿਲ ਸਕਦਾ ਹੈ ਫਸਲ ਖਰਾਬ ਹੋਣ ਤੇ, ਤਾਂ ਸਾਡਾ ਵਪਾਰੀ ਵਰਗ ਹੈ, ਜੇ ਇਹੋ ਜਿਹੇ ਮੌਸਮ 'ਚ ਜਾਂ ਕਿਸੇ ਵੀ ਤਰ੍ਹਾਂ ਦਾ ਜੇ ਵਪਾਰੀ ਵਰਗ ਦਾ ਨੁਕਸਾਨ ਹੁੰਦਾ ਹੈ ਤਾਂ ਵਪਾਰੀ ਵਰਗ ਨੂੰ ਵੀ ਸਰਕਾਰ ਮੁਆਵਜ਼ਾ ਜ਼ਰੂਰ ਦੇਵੇ। ਤਾਂ ਜੋ ਅੱਜ ਦੇ ਨੁਕਸਾਨ ਹੋਣਗੇ, ਅਸੀਂ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੇ ਸਾਰੇ ਪੰਜਾਬ ਦੇ ਵਪਾਰੀ ਵਰਗ ਦਾ ਜਿੰਨਾ ਵੀ ਨੁਕਸਾਨ ਹੋਏਗਾ ਉਹ ਵੀ ਤੁਸੀਂ ਪ੍ਰਦਾ- ਉਹ ਉਹ ਵੀ ਤੁਸੀਂ ਜ਼ਰੂਰ ਉਸ ਉਹਨ- ਉਹਦਾ ਭੁਗਤਾਨ ਕਰੋ ਦੁਕਾਨ।
ਵੈਰੀ ਗੁੱਡ ਬਾਈ, ਵੈਰੀ ਗੁੱਡ। ਮੈਂ ਕਹਿੰਦਾ ਸਿਰਾ ਲੱਗਿਆ ਕੰਮ।
ਇੱਧਰ ਕਿੱਧਰ ਨੂੰ ਚੱਲਾਂਗੇ? ਨਹੀਂ ਆ ਜਾ, ਲੈ ਕੇ ਤੇ ਜਾ। ਇੱਧਰ ਕਿੱਧਰ ਨੂੰ ਜਾਵੇਂਗੀ? ਚੱਲ। ਹਾਏ, ਇੱਧਰ ਤਾਂ ਕਾਰ ਵੀ ਡੁੱਬ ਗਈ ਭਾਈ ਦੀ। ਅੱਜ ਤਾਂ ਫਲਮਗੜ੍ਹ ਨੂੰ ਜਾਣਾ ਇਹਨੂੰ। ਚੱਲ ਲੰਘ। ਚਾਚਾ ਦਾ ਵੀ ਜਾਂਦੇ ਆ।